ਇਸ ਸਥਾਨ ਤੇ ਰਾਤ ਨੂੰ 6-7 ਵਜੇ, ਸ਼ਾਇਦ 8 ਵਜੇ ਉਹ ਬਜ਼ੁਰਗ ਜੋੜਾ ਆਉਂਦਾ ਹੈ, ਉਹ ਸਾਰੀ ਰਾਤ ਸੇਵਾ ਕਰਦੇ ਆ। ਜਦੋਂ ਅਸੀਂ ਸਾਰੇ ਸੌਂ ਜਾਂਦੇ ਹਾਂ ਨਾ, ਸਾਰੀ ਸੇਵਾ ਮਤਲਬ ਕਾਬਿਲੇ ਤਾਰੀਫ ਹੈ, ਦੇਖਣ ਯੋਗ ਹੈ। ਅਸਲ 'ਚ ਕਰਵਾਈ ਜਾ ਰਹੀ ਹੈ ਗੁਰੂ ਸਾਹਿਬ ਵੱਲੋਂ, ਉਹਨਾਂ ਨੇ ਸੌਣਾ ਨਹੀਂ ਹੈ। ਆਪਾਂ ਸੌਂ ਜਾਂਦੇ ਹਾਂ, ਉਹ ਬਜ਼ੁਰਗ ਨੇ, 80-80 ਸਾਲ ਦੀਆਂ ਉਮਰਾਂ ਨੇ, ਦੋਨੇ ਨੇ, ਬੇਬੇ ਜੀ ਤੇ ਬਾਪੂ ਜੀ। ਉਹ ਜਿੰਨੀ ਭਾਵਨਾ ਨਾਲ ਉਹ ਸੇਵਾ ਕਰਦੇ ਆ ਰਹੇ, ਰੱਬ ਦਾ ਨਾਮ ਹੱਥ ਜੋੜਦੇ ਆ ਤੇ ਅਸੀਂ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਉਹਨਾਂ ਤੇ ਕਿਰਪਾ ਬਣਾ ਕੇ ਰੱਖਿਓ, ਤੰਦਰੁਸਤੀ ਬਖਸ਼ੋ, ਸਿਹਤਯਾਬੀ ਬਖਸ਼ਿਓ, ਉਹਨਾਂ ਨੂੰ ਚਰਨਾਂ ਦਾ ਪਿਆਰ ਬਖਸ਼ੋ, ਹੋਰ ਭਾਵਨਾ ਬਖਸ਼ੋ, ਨਿਰੰਤਰ ਸੇਵਾ ਕਰਦੇ ਰਹਿਣ। ਉਹਨਾਂ ਦੀ ਸੇਵਾ ਭਾਵਨਾ ਵੇਖ ਕੇ ਕੰਨਾਂ ਨੂੰ ਹੱਥ ਲੱਗਦੇ ਵੀ ਸਾਡੇ ਤੇ ਵੱਸ ਦਾ ਰੋਗ ਹੀ ਨਹੀਂ ਹੈ, ਕਿਉਂਕਿ ਗੁਰੂ ਸਾਹਿਬ ਨੇ ਕਿਸ ਤੋਂ ਕਿਸ ਤਰੀਕੇ ਨਾਲ ਕਿਹੜੀ ਸੇਵਾ ਲੈ ਲੈਣੀ ਇਹ ਵੀ ਆਪਾਂ ਨਹੀਂ ਜਾਣਦੇ, ਇਹ ਵੀ ਸਾਡੀ ਮਰਜ਼ੀ ਨਹੀਂ ਹੁੰਦੀ। ਆਪਾਂ ਨੂੰ ਕਈ ਵਾਰੀ ਲੱਗਦਾ ਨਾ ਮੈਂ ਝਾੜੂ ਲਾ ਰਿਹਾ, ਮੇਰੀ ਝਾੜੂ ਦੀ ਸੇਵਾ। ਕਈ ਵਾਰੀ ਪਤਾ ਕੀ ਹੁੰਦਾ, ਆਪਾਂ ਕੋਈ ਇੱਕ ਸੇਵਾ ਕਰਨ ਲੱਗ ਜਾਈ ਨਾ ਗੁਰੂ ਘਰ ਆ ਕੇ, ਸਾਨੂੰ ਇਹ ਲੱਗਦਾ ਵੀ ਹੁਣ ਮੇਰੀ ਪੱਕੀ ਹੋ ਗਈ, ਰਜਿਸਟਰਡ ਹੋ ਗਈ, ਮੈਂ ਹੀ ਕਰਨੀ ਹੈ। ਇਹ ਚੀਜ਼ਾਂ ਕਈ ਵਾਰੀ ਸਮੱਸਿਆਵਾਂ ਪੈਦਾ ਕਰਦੀਆਂ ਨੇ, ਝਗੜੇ ਪੈਦਾ ਕਰਦੀਆਂ। ਕਿਉਂਕਿ ਜਦੋਂ ਕੋਈ ਦੂਜਾ ਇਨਸਾਨ ਸੇਵਾ ਕਰਨ ਵਾਲੇ ਪਾਸੇ ਤੁਰਦਾ, ਉਹ ਸੇਵਾ ਕਰਨੀ ਚਾਹੁੰਦਾ ਹੈ, ਪਹਿਲਾ ਬੰਦਾ ਕਹਿੰਦਾ ਵੀ ਤੇ ਮੇਰੀ ਹੈ ਤੇ ਮੈਂ ਹੀ ਕਰਦਾ। ਨਹੀਂ, ਮੈਂ ਹੋਰ ਬੇਨਤੀ ਕਰਦਾ, ਇਹਨੂੰ ਥੋੜ੍ਹਾ ਜਿਹਾ ਹੋਰ ਵੱਡਾ ਕਰ ਲਓ ਗੱਲ ਨੂੰ। ਗੁਰੂ ਸਾਹਿਬ ਨੇ ਇੱਕ ਹੋਰ ਖਿਆਲ ਬਖਸ਼ਤਾ, ਕਿਸੇ ਨੂੰ ਆਪਣੀ ਵਾਰੀ ਦੇਣੀ, ਆਪਣੀ ਸੇਵਾ ਦੇਣੀ, ਇਹ ਵੀ ਇੱਕ ਸੇਵਾ ਹੈ। ਮੰਨ ਲਓ ਵੀ ਤੁਸੀਂ ਕਹਿ ਲਓ ਜਾਂ ਮੇਰੇ ਵਰਗਾ ਕੋਈ ਸੇਵਾ ਕਰ ਰਿਹਾ, ਮੈਨੂੰ ਕੋਈ ਆ ਕੇ ਭਾਈ ਸਾਹਿਬ ਇਹ ਸੇਵਾ ਮੈਨੂੰ ਕਰ ਲੈਣ, ਮੈਂ ਪਿੱਛੇ ਹਟ ਜਾ, ਸੱਤ ਬਚਨ ਭਾਜੀ ਕਰ ਲਓ। ਹੁਣ ਆਮ ਤੌਰ ਤੇ ਸਾਨੂੰ ਇਹ ਹੁੰਦਾ ਵੀ ਮੇਰੀ ਸੇਵਾ ਖੋਹ ਲਈ, ਇਹਨਾਂ ਨੇ ਸੇਵਾ ਕਰ ਲੈਣੀ ਹੈ, ਮੈਨੂੰ ਤਾਂ ਮੌਕਾ ਨਹੀਂ ਮਿਲਣਾ, ਮੈਂ ਤਾਂ ਖਾਲੀ ਰਹਿ ਜਾਣਾ। ਇਹੀ ਭਾਵਨਾ ਹੁੰਦੀ ਹੈ ਨਾ ਸਾਡੀ। ਨਹੀਂ, ਕਿਸੇ ਨੂੰ ਦੂਜੇ ਨੂੰ ਅੱਗੇ ਦੇ ਕੇ ਉਹਨੂੰ ਚਾਂਸ ਦੇਣਾ, ਉਹਨੂੰ ਨੇੜੇ ਹੋਣ ਦਾ ਮੌਕਾ ਦੇਣਾ, ਇਹ ਵੀ ਸੇਵਾ, ਇਹ ਵੀ ਲੇਖੇ 'ਚ ਹੀ ਲੱਗ ਜਾਂਦੀ ਹੈ। ਇੱਕ ਨਾ ਸਾਧ ਸੀ ਕੋਈ ਦਰਵੇਸ਼ ਰੂਹ, ਕਹਿੰਦੇ ਇੱਕ ਰਾਜੇ ਦੇ ਨਾ ਦਰਬਾਰ ਦੇ ਬਾਹਰ ਲਾਈਨ ਲੱਗੀ ਹੈ, ਤੇ ਲਾਈਨ ਲੱਗੀ ਹੈ, ਉਹ ਮੰਗਣ ਵਾਲੇ ਨੇ ਸਾਰੇ, ਤੇ ਰਾਜਾ ਰੋਜ਼ ਕਿਸੇ ਨਾ ਕਿਸੇ ਨੂੰ ਕੁਝ ਨਾ ਕੁਝ ਵੰਡਿਆ ਕਰਦਾ, ਲਾਈਨ ਲੱਗ ਗਈ ਹੈ। ਤੇ ਉਹ ਸਾਧੂ ਦਰਵੇਸ਼ ਹੁਣ ਅਕਸਰ ਮੰਗਦਾ ਤੇ ਕਦੇ ਵੀ ਨਹੀਂ ਸੀ, ਪਰ ਉਹ ਵੀ ਲਾਈਨ ਦੇ ਵਿੱਚ ਖਲੋ ਗਿਆ। ਲਾਈਨ ਦੇ ਵਿੱਚ ਖਲੋ ਗਿਆ, ਜਦੋਂ ਨੇੜੇ ਜਾਇਆ ਕਰੇ, ਦੇਖਿਆ ਕੋਈ ਲੋੜਵੰਦ, ਕੋਈ ਬਜ਼ੁਰਗ, ਕੋਈ ਬਿਮਾਰ ਆ ਗਿਆ, ਉਹਨਾਂ ਨੂੰ ਕਹਿੰਦਾ ਆਜੋ ਤੁਸੀਂ ਆਜੋ। ਲਾਈਨ ਚੋਂ ਨਿਕਲ ਜਾਂਦਾ ਸੀ, ਫਿਰ ਪਿੱਛੇ ਜਾ ਕੇ ਖਲੋ ਜਾਂਦਾ ਸੀ। ਜਦੋਂ 5-7 ਵਾਰ ਇਸੇ ਦੇਖਣਾ, ਕੋਈ ਆਉਣਾ ਲੋੜਵੰਦ, ਕੋਈ ਦਰਵੇਸ਼, ਕੋਈ ਬਜ਼ੁਰਗ ਆ ਗਿਆ, ਕੋਈ ਬਿਮਾਰ ਠਮਾਰ, ਉਹਨੂੰ ਕਹਿਣਾ ਵੀ ਤੂੰ ਇੱਥੇ ਲੱਗ ਜਾ, ਮੈਂ ਪਿੱਛੇ ਜਾ ਕੇ ਲੱਗ ਜਾਂਦਾ। 10, 15, 20 ਬੰਦੇ ਛੱਡ ਕੇ ਫਿਰ ਪਿੱਛੇ। 5-7 ਵਾਰੀ ਹੋਇਆ, ਕਹਿੰਦੇ ਵੀ ਬਾਬਾ ਤੂੰ ਕੀ ਕਰੀ ਜਾਂਦਾ, ਜਦੋਂ ਤੇਰੀ ਵਾਰੀ ਆਉਂਦੀ ਹੈ ਤੂੰ ਉਦੋਂ ਲਾਈਨ ਚੋਂ ਨਿਕਲ ਜਾਂਦਾ, ਦੂਜੇ ਨੂੰ ਖੜਾ ਦਿੰਦਾ। ਉਹ ਕਹਿੰਦਾ ਮੇਰੇ ਕੋਲ ਦੇਣ ਵਾਸਤੇ ਕੁਝ ਨਹੀਂ ਹੈ, ਬਸ ਇੱਕ ਵਾਰੀ ਹੈ, ਮੈਂ ਉਹ ਵਾਰੀ ਹੀ ਲੋਕਾਂ ਨੂੰ ਦੇ ਰਿਹਾ। ਇਹ ਵੀ ਸੇਵਾ ਹੈ। ਇਹਨੂੰ ਕਦੀ ਵੀ ਇਸ ਤਰ੍ਹਾਂ ਨਾ ਸਮਝੋ ਵੀ ਇਹਦੇ ਨਾਲ ਸ਼ਾਇਦ ਸਾਡੀ ਸੇਵਾ ਨਹੀਂ ਲੱਗਣੀ ਜਾਂ ਮੈਨੂੰ ਫਲ ਨਹੀਂ ਮਿਲਣਾ।
ਕਈ ਵਾਰੀ ਆਪਾਂ ਦੇਖਦੇ ਹਾਂ, ਸੁਭਾਵਿਕ ਹੈ, ਸਾਡੇ ਨਾਲ ਰੋਜ਼ ਵਾਪਰਦਾ। ਅਸੀਂ ਪੰਜ ਸੱਤ ਜਾਣੇ ਮੰਨ ਲਓ ਇਕੱਠੇ ਪ੍ਰਸ਼ਾਦਾ ਛਕਦੇ ਹਾਂ, ਪ੍ਰਸ਼ਾਦਾ ਛਕ ਲੈਂਦੇ ਹਾਂ, ਜੂਠੇ ਭਾਂਡੇ ਕੋਈ ਇੱਕ ਸੱਜਣ ਕਹਿੰਦਾ ਵੀ ਮੈਨੂੰ ਦੇ ਦਿਓ, ਮੈਂ ਚੱਕਦਾ। ਪਰ ਨਾ ਨਾ ਭਾਈ, ਇਹ ਬਹੁਤ ਵੱਡਾ ਪਾਪ। ਸਾਨੂੰ ਇਹ ਲੱਗਦਾ ਵੀ ਸ਼ਾਇਦ ਇਹ ਮਾੜੀ ਗੱਲ ਹੈ ਜਾਂ ਪਾਪ ਹੈ, ਜਾਂ ਸ਼ਾਇਦ ਕੁਛ ਇਹ ਨਾ ਵੀ ਜਿਹਨੇ ਮੇਰੇ ਭਾਂਡੇ ਚੱਕ ਲਏ ਤੇ ਮੇਰੇ ਤੇ ਕੋਈ ਭਾਰ ਚੜ੍ਹ ਜਾਏਗਾ। ਆਪਾਂ ਇਸ ਤਰ੍ਹਾਂ ਹੀ ਕਰ, ਨਹੀਂ ਜੀ ਨਹੀਂ ਭਾਈ, ਆਪਣੇ ਭਾਂਡੇ ਮੈਂ ਆਪ ਚੱਕਾਂਗਾ। ਜੇ ਉਹਦੀ ਭਾਵਨਾ ਬਣੀ ਹੈ, ਉਹਦੇ ਮਨ 'ਚ ਗੁਰੂ ਨੇ ਖਿਆਲ ਪਾਇਆ ਹੈ, ਤੇ ਕੋਈ ਦਿੱਕਤ ਨਹੀਂ, ਕਹੋ ਠੀਕ ਹੈ ਜੀ, ਸੱਤ ਬਚਨ ਕਹਿ ਦਿਓ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਇਹ ਵੀ ਸੇਵਾ ਹੈ, ਕਿਉਂਕਿ ਸੇਵਾ ਦੇ ਕਿੰਨੇ ਰੂਪ ਨੇ ਆਪਾਂ ਨਹੀਂ ਜਾਣ ਸਕਦੇ। ਸਤਿਗੁਰੂ ਨੇ ਕਿਹੜੇ ਰੂਪ 'ਚ ਕਿਸ ਨੂੰ, ਹੋ ਸਕਦਾ ਸਾਡੀ ਪਰਖ ਵਾਸਤੇ ਕਿਸੇ ਨੂੰ ਭੇਜਿਆ ਹੋਵੇ। ਕੋਈ ਮੰਨ ਲਓ ਤੁਸੀਂ ਝਾੜੂ ਪੋਚਾ ਲਾ ਰਹੇ ਹੋ, ਕੋਈ ਭੈਣ ਬੀਬੀ ਬਜ਼ੁਰਗ ਆ ਜਾਏ, ਕੋਈ ਵੀਰ ਆ ਜਾਏ, ਉਹ ਕਹਿੰਦੇ ਜੀ ਮੈਨੂੰ ਝਾੜੂ ਦੇ ਦਿਓ, ਮੈਂ ਸੇਵਾ ਕਰਨੀ ਹੈ। ਹੋ ਸਕਦਾ ਗੁਰੂ ਸਾਹਿਬ ਨੇ ਉਦੋਂ ਪਰਤਿਆ ਹੋਵੇ ਵੀ ਸੇਵਾ ਕਰਦਿਆਂ ਕਰਦਿਆਂ ਤੂੰ ਕਿਤੇ ਰਜਿਸਟਰਡ ਤਾਂ ਨਹੀਂ ਕਰਾ ਲਿਆ ਵੀ ਝਾੜੂ ਮੇਰਾ ਹੀ ਆ, ਮੈਂ ਹੀ ਲਾਉਣਾ ਹੈ। ਉਹ ਤੁਹਾਡੀ ਪਰਖ ਵੀ ਦੇਖੋ ਗੁਰੂ ਸਾਹਿਬ ਨੇ ਉੱਥੇ ਕਰ ਲੈਣੀ ਹੈ। ਹੁਣ ਜਿਹੜਾ ਹੋਏਗਾ ਕੱਚਾ ਮੇਰੇ ਵਰਗਾ, ਉਹਨੇ ਕਹਿਣਾ ਨਾ ਨਾ ਨਾ, ਝਾੜੂ ਤਾਂ ਮੈਂ ਹੀ ਲਾਉਣਾ ਜੀ, ਇਹ ਤੇ ਮੇਰਾ ਜੀ, ਮੈਂ ਤਾਂ ਝਾੜੂ ਵੀ ਆਪਣਾ ਲੈ ਕੇ ਆਇਆ। ਕਈ ਵੀ ਕਹਿੰਦੇ ਝਾੜੂ ਵੀ ਮੇਰਾ ਹੈ। ਝਾੜੂ ਮੇਰਾ ਹੋ ਸਕਦਾ ਹੈ, ਪਰ ਗੁਰਦੁਆਰਾ ਤੇ ਮੇਰਾ ਨਹੀਂ ਹੈ ਨਾ, ਫਰਸ਼ ਤੇ ਮੇਰਾ ਨਹੀਂ ਹੈ, ਇੱਥੇ ਖਿੰਡੀ ਹੋਈ ਮਿੱਟੀ ਘੱਟਾ ਡਸਟ ਤੇ ਮੇਰੀ ਨਹੀਂ ਹੈ। ਇੱਥੇ ਜੋ ਕੁਝ ਵੀ ਹੈ ਉਹ ਗੁਰੂ ਦਾ ਹੀ ਹੈ, ਭਾਵੇਂ ਚੰਗਾ ਭਾਵੇਂ ਮੰਦਾ ਹੈ, ਉਹ ਤੇ ਅਸੀਂ ਰਜਿਸਟਰਡ ਨਹੀਂ ਕਰਾ ਸਕਦੇ। ਇਹਨੂੰ ਕਹਿੰਦੇ ਨੇ ਵੰਡ ਛਕੋ। ਆਖੋ ਸਤਨਾਮ ਸ਼੍ਰੀ। ਇਹ ਵੀ ਵੰਡ ਛਕਣਾ ਹੈ। ਵੰਡ ਛਕਣ ਦਾ ਅਰਥ ਇਹ ਨਹੀਂ ਵੀ ਇਕੱਲਾ ਰਿਜ਼ਕ ਵੰਡਣਾ ਹੈ, ਲੰਗਰ ਵੰਡਣਾ ਹੈ, ਤੁਸੀਂ ਚੀਜ਼ਾਂ ਵੰਡ ਰਹੇ ਹੋ, ਪਿਆਰ ਵੰਡਣਾ, ਖੁਸ਼ੀਆਂ ਵੰਡਣੀਆਂ, ਆਪਣੇ ਮੌਕੇ ਵੀ ਵੰਡੋ। ਔਰ ਵੰਡਣ ਵਿੱਚ ਕਦੀ ਘਾਟਾ ਨਹੀਂ ਹੁੰਦਾ, ਹਮੇਸ਼ਾ ਬਰਕਤ ਪੈਂਦੀ ਹੈ, ਹਮੇਸ਼ਾ ਚੜ੍ਹਦੀ ਕਲਾ ਹੁੰਦੀ ਹੈ। ਤੋ ਸਤਿਗੁਰੂ ਭਲਾ ਕਰਨ। ਹੁਣ ਇਹ ਮਹਾਰਾਜ ਚਲੋ ਚਲਦਿਆਂ ਚਲਦਿਆਂ ਗੱਲ ਆਈ, ਉਤਭੁਜ ਚਲਤ ਕੀਆ ਸਿਰ ਕਰਤੈ। ਸਾਰਿਆਂ ਦੇ ਸਿਰ ਤੇ ਪਰਮੇਸ਼ਰ ਨੇ ਰਿਜ਼ਕ ਦੀ ਜੁਗਤ ਵਿਧ ਆਪ ਬਣਾਈ ਹੈ। ਤੁਸੀਂ ਰੋਜ਼ ਪੜ੍ਹਦੇ ਹੋ ਰਹਿਰਾਸ ਸਾਹਿਬ ਵਿੱਚ, ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ। ਅੱਗੇ ਕੀ ਹੈ ਜੀ? ਹੁਣ ਦੇਖੋ, ਉੱਥੇ ਸਾਡਾ ਉੱਤਰ ਮਿਲਿਆ। ਬੰਦਾ ਡਰਦਾ ਹੈ ਕਿਸ ਗੱਲ ਤੋਂ? ਵੀ ਮੈਨੂੰ ਰਿਜ਼ਕ ਕਿਵੇਂ ਮਿਲੇਗਾ, ਵੀ ਇਸ ਸਾਲ ਦਾ, ਇਸ ਦਿਨ ਦਾ, ਇਸ ਮਹੀਨੇ ਦਾ ਆ ਗਿਆ, ਅਗਲੇ ਮਹੀਨੇ ਦਾ ਕੀ ਬਣੇਗਾ, ਅਗਲੇ ਸਾਲ ਦਾ ਕੀ, ਇਹ ਡਰ, ਇੱਕ ਚਿੰਤਾ। ਮਹਾਰਾਜ ਕਹਿੰਦੇ ਕਾਹੇ ਮਨ ਭਉ ਕਰਿਆ, ਮਨਾ ਤੂੰ ਕਿਉਂ ਡਰਦਾ ਹੈ? ਉਹਨੇ ਸਾਰਿਆਂ ਦੇ ਸਿਰ ਦਾ ਰਿਜ਼ਕ ਉਹਨਾਂ ਦਾ ਲਿਖਿਆ ਹੋਇਆ ਹੈ। ਜੇ ਸਾਨੂੰ 70 ਸਾਲ ਦੀ ਉਮਰ ਦਿੱਤੀ ਹੈ, 70 ਸਾਲ ਦਾ ਰਿਜ਼ਕ ਉਹਨੇ ਪਹਿਲੇ ਦਿਨ ਹੀ ਲਿਖ ਦਿੱਤਾ ਸੀ। ਇਸ ਦਿਨ ਦਾ ਰਿਜ਼ਕ ਕਿੱਥੇ ਹੈ, ਇਸ ਮਹੀਨੇ ਦਾ ਕਿੱਥੇ ਹੈ, ਇਸ ਸਾਲ ਦਾ ਕਿੱਥੇ ਹੈ। ਕਈ ਵਾਰੀ ਤੁਸੀਂ ਘਰ ਚੋਂ ਰੋਟੀ ਬਣਾ ਕੇ ਨਾਲ ਲੈ ਕੇ ਜਾਂਦੇ ਹੋ, ਖਾਣ ਦਾ ਹੁਕਮ ਨਹੀਂ ਹੁੰਦਾ, ਰੋਟੀ ਕੋਈ ਹੋਰ ਖਾ ਜਾਂਦਾ ਤੁਹਾਡੀ, ਕੋਈ ਵਿਧ ਬਣ ਜਾਂਦੀ ਹੈ ਕੋਈ ਵੀ। ਤੇ ਕਈ ਵਾਰੀ ਅਸੀਂ ਲੈ ਕੇ ਨਹੀਂ ਜਾਂਦੇ, ਪਤਾ ਨਹੀਂ ਕਿੱਥੋਂ ਮਿਲਣੀ ਹੈ, ਕੀ ਬਣਨਾ, ਕੀ ਖੇਡ ਬਣਨੀ ਹੈ। ਉੱਥੇ ਪਹਿਲਾਂ ਹੀ ਬੈਠੇ ਹੁੰਦਾ ਅਗਲੇ ਕਹਿੰਦੇ ਜੀ ਅੱਜ ਕੋਈ ਆਇਆ ਨਹੀਂ, ਮੈਂ ਲਿਆ ਸੀ, ਤੁਸੀਂ ਛਕੋ। ਉਹ ਕੀ ਹੈ? ਉਹ ਵਿਧ ਹੈ। ਇਹਨੂੰ ਕਹਿੰਦੇ ਨੇ ਨਾ।